ਆਖਰ ਜੋਗਿੰਦਰ ਸਿੰਘ ਉਗਰਾਹਾਂ ਦਾ ਵੀ ਆ ਗਿਆ ਵੱਡਾ ਬਿਆਨ। ਇੱਕ ਪਾਸੇ ਖਨੌਰੀ ਬਾਰਡਰ ਦੇ ਉੱਤੇ ਮੋਰਚਾ ਲੱਗਿਆ, ਜਿੱਥੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ, ਦੂਜੇ ਪਾਸੇ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਲੱਗਿਆ ਤੇ ਇੱਧਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਜਥੇਬੰਦੀ ਵੱਲੋਂ ਵੱਡਾ ਮੋਰਚਾ ਲਗਾਇਆ ਹੋਇਆ, ਕਿਉਂਕਿ ਭਾਰਤ ਮਾਲਾ ਐਕਸਪ੍ਰੈਸ ਵੇ ਦੇ ਉੱਤੇ ਮੋਰਚਾ ਲਗਾਇਆ ਹੋਇਆ। ਤਾਂ ਆਖਰ ਇਸ ਮੋਰਚੇ ਦੇ ਵਿੱਚ ਮੰਗਾਂ ਕੀ ਨੇ? ਇਹ ਮੋਰਚਾ ਦੱਸ ਦਈਏ ਕਿ ਜਿਹੜਾ ਲਗਾਇਆ ਭਵਾਨੀਗੜ੍ਹ ਵੱਲੋਂ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਆਉਂਦੇ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਦੇ ਵਿੱਚ ਆਉਣ ਵਾਲੀ ਜ਼ਮੀਨ ਦੇ ਵਿੱਚ ਲਗਾਇਆ ਹੋਇਆ, ਟੈਂਟ ਲਗਾ ਕੇ ਪੱਕਾ ਮੋਰਚਾ ਲਗਾ ਦਿੱਤਾ। ਹਾਲਾਂਕਿ ਪੁਲਿਸ ਦੇ ਨਾਲ ਝੜਪ ਵੀ ਹੋਈ ਸੀ, ਐਫ ਆਈ ਆਰ ਦਰਜ ਵੀ ਹੋਈ, ਜੋਗਿੰਦਰ ਸਿੰਘ ਉਗਰਾਹਾਂ ਦੇ ਉੱਤੇ ਵੀ ਮਾਮਲਾ ਦਰਜ ਹੋਇਆ, ਪਰ ਆਖਰਕਾਰ ਅੱਜ ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਅਜਿਹਾ ਵੱਡਾ ਐਲਾਨ ਕਰ ਦਿੱਤਾ ਜਿਸ ਨੂੰ ਸੁਣ ਕੇ ਕਿਸਾਨ ਵੀ ਹੈਰਾਨ ਹੋ ਗਏ। ਕੀ ਕੁਝ ਕਹਿ ਰਹੇ ਨੇ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੇ ਨਾਲ ਉਹਨਾਂ ਦੇ ਹੋਰ ਸਾਥੀ ਕੀ ਕਹਿ ਰਹੇ ਨੇ ਇਸ ਪੱਕੇ ਮੋਰਚੇ ਨੂੰ ਲੈ ਕੇ?
ਇਹ ਚਾਰ ਵਿੱਘੇ ਹੈ, ਜਿਹਨੂੰ ਮਤਲਬ ਆਪਾਂ ਛੇ ਕਨਾਲ ਤੋਂ ਕੁਝ ਉੱਤੇ ਹੈ। ਇਹ ਜ਼ਮੀਨ ਵਾਰਡ ਚੋਂ ਬਾਹਰ ਰਹਿ ਗਈ, ਜਿਹਨੂੰ ਕਿਸਾਨ ਆਪਦੀ ਵਾਹ ਬੀਜ ਰਿਹਾ। ਇਹ ਬੱਤੀ ਮਹੀਨੇ ਹੋ ਗਏ ਵਾਰਡ ਜਾਰੀ ਨੂੰ, ਯਾਨੀ ਇਹ ਉਹਨਾਂ ਦੇ ਵਾਰਡ ਦੇ ਵਿੱਚ ਨਹੀਂ ਹੈ। ਤਾਂ ਹੁਣ ਜਦੋਂ ਉਹਦੀ ਮਾਲਕੀ ਹੈਗੀ ਹੈ, ਵਾਰਡ ਦੇ ਵਿੱਚ ਆਈ ਹੋਈ ਜ਼ਮੀਨ ਨਹੀਂ, ਫਿਰ ਉਹਨੇ ਵਾਹੁਣੀ ਬੀਜਣ ਦਾ ਉਹਦਾ ਹੱਕ ਹੈ। ਜੇ ਕੋਈ ਆ ਕੇ ਹੁਣ ਵਾਰਡ 'ਚ ਜਾਰੀ ਹੋਈ ਨਹੀਂ ਤੇ ਕਿਸੇ ਉਹ ਜ਼ਮੀਨ ਜਿਹੜੀ ਵਾਰਡ ਦੇ ਵਿੱਚ ਤੁਹਾਡੇ ਨਹੀਂ ਆਈ, ਤੁਸੀਂ ਉਹਦਾ ਜ਼ਮੀਨ ਦੇ ਪੈਸੇ ਕਿਸੇ ਖਾਤੇ ਜਮ੍ਹਾਂ ਕਰਾ ਕੇ ਕਹੋ ਵੀ ਵਿਹਲੀ ਕਰ ਦਿਓ ਜੀ, ਅਸੀਂ ਤੁਹਾਡੇ ਪੈਸੇ ਜਮ੍ਹਾਂ ਕਰਾਏ। ਐਂ ਤਾਂ ਭਾਵੇਂ ਕੱਲ੍ਹ ਨੂੰ ਤੁਸੀਂ ਆਹ ਨਾਲ ਲੱਗਦੀਆਂ ਜ਼ਮੀਨਾਂ ਦੇ ਪੈਸੇ ਜਮ੍ਹਾਂ ਕਰਾ ਦਿਓ, ਇਹਦਾ ਕੋਈ ਤਰੀਕਾ ਕਾਰ ਨਹੀਂ ਹੈ। ਇਹ ਜਿਹੜੀ ਗੈਰ ਨੇਮੀ ਕੋਈ ਚੀਜ਼ ਹੋ ਰਹੀ ਹੈ, ਗੈਰ ਉਸੂਲੀ ਕੋਈ ਚੀਜ਼ ਹੋ ਰਹੀ ਹੈ, ਗੈਰ ਕਾਨੂੰਨੀ ਕੋਈ ਚੀਜ਼ ਤੁਸੀਂ ਕਰ ਰਹੇ ਹੋ, ਉਹਦਾ ਵਿਰੋਧ ਕਿਵੇਂ ਨਾ ਹੋਵੇ? ਫਿਰ ਜੇ ਤੁਸੀਂ ਇਹ ਲੈਣੀ ਹੈ, ਕਿਸਾਨ ਤਾਂ ਵੇਚਣੀ ਚਾਹੁੰਦਾ, ਤੁਹਾਡੀ ਲੋੜ ਹੈ ਲੈਣ ਦੀ, ਫਿਰ ਮਰਜ਼ੀ ਦੀ ਉਹਦੀ ਕੀਮਤ ਹੋਊ, ਤੁਹਾਡੇ ਪੈਸੇ ਹੋਣਗੇ, ਫਿਰ ਇੱਥੇ ਤੁਹਾਡੀ ਮਰਜ਼ੀ ਨਹੀਂ ਚੱਲਣੀ ਚਾਹੀਦੀ। ਇਹ ਧੱਕਾ ਹੈ ਕਿ ਤੁਸੀਂ ਕਿਸੇ ਦੇ ਬੰਦੇ ਦੇ ਕਹਿ ਦਿਓ, ਮੈਂ ਹੁਣ ਕਹਿ ਦਿੰਦਾ ਭਾਈ ਸਾਹਿਬ ਨੂੰ ਵੀ ਆਹ ਘਰ ਤੁਹਾਡਾ ਜੀ, ਇਹਦੇ ਪੈਸੇ ਮੈਂ ਤਾਂ ਬੈਂਕ 'ਚ ਧਰਿਆ, ਖਾਲੀ ਕਰ ਦਿਓ। ਇਹ ਕਿਵੇਂ ਕਰਨਗੇ? ਅਸੀਂ ਜਦ ਵੇਚਣੇ ਨਹੀਂ ਚਾਹੁੰਦੇ, ਤੁਹਾਡੇ ਅਵਾਰਡ 'ਚ ਨਹੀਂ, ਤੁਹਾਡੇ ਕਿਸੇ ਕਾਨੂੰਨ 'ਚ ਨਹੀਂ, ਤੁਸੀਂ ਨਵਾਂ ਅਵਾਰਡ ਨਹੀਂ ਜਾਰੀ ਕੀਤਾ, ਤੁਸੀਂ ਪੈਸੇ ਜਮ੍ਹਾਂ ਕਰਾਏ ਉੱਥੇ ਬੈਂਕ 'ਚ, ਕਹਿੰਦਾ ਵਿਹਲੀ ਕਰ ਦਿਓ। ਇਹ ਐ ਵਿਹਲੀਆਂ ਨਹੀਂ ਹੁੰਦੀਆਂ ਜ਼ਮੀਨਾਂ। ਇਸ ਕਰਕੇ ਇਹ ਧੱਕੜਸ਼ਾਹੀ ਹੈ ਸਰਕਾਰ ਦੀ, ਇਹਦੇ ਤੇ ਸਰਕਾਰ ਮੁੜ ਕੇ ਗੌਰ ਕਰੇ। ਕਿਸਾਨ ਜ਼ਮੀਨ ਦੇਣੀ ਚਾਹੁੰਦਾ ਕਿ ਨਹੀਂ ਦੇਣੀ ਚਾਹੁੰਦਾ, ਇਹ ਸਰਕਾਰ ਦੀ ਮਰਜ਼ੀ ਹੈ। ਜੇ ਸਰਕਾਰ ਨੂੰ ਲੋੜ ਹੈ ਇਹਦੀ ਜ਼ਮੀਨ ਦੀ, ਤਾਂ ਪੈਸੇ ਮੁੱਲ ਕਿਸਾਨ ਦਾ ਤੇ ਪੈਸੇ ਕੰਪਨੀ ਦੇ।
ਅਗਰ ਗੱਲ ਕਰੀਏ ਫਿਰ ਵਿਕਾਸ ਕਿਵੇਂ ਹੋਣਗੇ? ਅਗਰ ਜੇ ਪੁਲ ਪੁਲ 'ਤੇ ਸੜਕਾਂ ਨਹੀਂ ਬਣਨਗੀਆਂ ਤਾਂ ਕਹਿੰਦੇ ਵਿਕਾਸ ਕਿਵੇਂ ਹੋਊਗਾ ਫਿਰ ਸਾਡੇ ਦੇਸ਼?
ਸੜਕਾਂ ਨਾਲ ਵਿਕਾਸ ਹੁੰਦਾ? ਥੋੜੀਆਂ ਨੇ ਸੜਕਾਂ ਤੇ ਪਹਿਲਾਂ ਜਾਲ ਤਾਂ ਵਿਛੇ ਪਏ ਨੇ। ਇਹ ਕਿਹੜੀ ਸੜਕ ਦਾ ਵਿਕਾਸ ਹੈ ਜਿਹੜੀ ਦਾ ਤੁਸੀਂ ਕਹਿੰਦੇ ਹੋ? ਇਹ ਦਿੱਲੀ ਤੋਂ ਚੜ੍ਹ ਜਾਓ ਤੁਸੀਂ, ਇਹਦੇ ਤੇ ਤੁਹਾਨੂੰ ਕੋਈ ਟਰੈਕਟਰ ਨਹੀਂ ਮਿਲਦਾ, ਕੋਈ ਸਾਈਕਲ ਵਾਲਾ ਨਹੀਂ ਮਿਲਦਾ, ਕੋਈ ਮੋਟਰਸਾਈਕਲ ਵਾਲਾ ਨਹੀਂ ਮਿਲਦਾ। ਇਹਦੇ ਤੇ ਟਰੱਕ ਚੱਲਦੇ ਨੇ। ਜੇ ਕਿਸੇ ਸਾਈਡ ਤੇ ਨਾ ਕਿਸੇ ਰੇਹੜੀ ਲੱਗ ਸਕਦੀ ਹੈ, ਨਾ ਕੋਈ ਚਾਹ ਦੀ ਦੁਕਾਨ ਹੈ, ਨਾ ਕੋਈ ਹੋਟਲ ਹੈ। ਇਹ ਤਾਂ ਕੰਪਨੀਆਂ ਦੇ ਬਾਈ ਟਿਕਾਣੇ ਅੱਡੇ ਨੇ। ਇਹ ਜਿਹੜੀਆਂ ਇੰਨੀਆਂ ਇੰਨੀਆਂ ਭਾਰਤਮਾਲਾ ਪ੍ਰੋਜੈਕਟ ਬੰਦਰਗਾਹਾਂ ਨਾਲ ਜੋੜ ਕੇ ਹੱਦਾਂ ਨਾਲ ਜੋੜਿਆ ਹੋਇਆ।
ਆਹ ਜਿਹੜਾ ਏਰੀਆ ਨਾ, ਇਹ ਡੰਪ ਹੈ। ਇੱਥੇ ਅੱਡਾ ਹੁਆ, ਆਰਥਿਕ ਜ਼ੋਨ ਜਿਵੇਂ ਕਹਿੰਦੇ ਸੀ ਅਸੀਂ, ਕੋਰੀਡੋਰ ਹੈ ਇਹ। ਇੱਥੇ ਅੱਡੇ ਹੋਣਗੇ, ਇੱਥੇ ਸਾਰਾ ਲੁੱਟ ਦਾ ਮਾਲ ਆਇਆ ਕਰੂ, ਉਧਰੋਂ ਪੱਕਾ ਮਾਲ ਇੱਥੇ ਆ ਕੇ ਵਿਕਿਆ ਕਰੂ, ਇਧਰੋਂ ਕੱਚਾ ਮਾਲ ਢੋ ਢੋਆਈ ਉਧਰ ਹੋਇਆ ਕਰੂ। ਉਹਦੀ ਖਾਤਰ ਨੇ ਕਾਹਦਾ ਵਿਕਾਸ ਹੈ? ਇਹ ਤਾਂ ਕਾਰਪੋਰੇਟਾਂ ਦੇ ਵਿਕਾਸ ਦੀ ਗੱਲ ਕਰਦੇ ਨੇ, ਉਹਨਾਂ ਦੇ ਮੁਨਾਫੇ ਦੀ ਗੱਲ ਕਰਦੇ ਨੇ। ਈਸਟ ਇੰਡੀਆ ਕੰਪਨੀ ਵੀ ਇਹੀ ਕਰਦੀ ਹੁੰਦੀ ਸੀ ਪਹਿਲਾਂ ਨਾ। ਉਹ ਜਿਹੜੇ ਅੰਗਰੇਜ਼ਾਂ ਦਾ ਰਾਜ ਸੀ, ਉਹਨਾਂ ਨੇ ਵੀ ਤਾਂ ਰੇਲਾਂ ਹੀ ਕੱਢੀਆਂ ਸੀ ਕਿ ਕੱਚਾ ਮਾਲ ਇੱਧਰੋਂ ਲੈ ਜਾਓ, ਉਧਰੋਂ ਪੱਕਾ ਮਾਲ ਲਿਆ ਕੇ ਤੇ ਡੰਪ ਕਰ ਦਿਓ ਇੱਥੇ। ਉਹਦੇ ਨਾਲ ਦੋਨੇ ਪਾਸੇ ਦੂਹਰੀ ਲੁੱਟ ਕਰਦੇ ਸੀ। ਉਹੀ ਦੂਹਰੀ ਲੁੱਟ ਹੁਣ ਇਹਨਾਂ ਨੇ ਸ਼ੁਰੂ ਕੀਤੀ ਹੋਈ ਹੈ।
ਧਰਨਾ ਕੋਈ ਪੱਕਾ ਹੱਲ ਤਾਂ ਨਹੀਂ, ਕੋਰਟ ਦੇ ਰਾਹ ਵੀ ਫੜੇ ਜਾ ਸਕਦੇ ਨੇ, ਕੋਰਟ ਕਚਹਿਰੀਆਂ ਵਗੈਰਾ ਪਈਆਂ ਨੇ ਵੀ ਧਰਨੇ ਕੋਈ ਮਸਲੇ ਤਾਂ ਨਹੀਂ ਹੱਲ ਤਾਂ ਨਹੀਂ ਹੈਗੇ।
ਧਰਨੇ ਕਿਸੇ ਜਗ੍ਹਾ ਨੂੰ ਚੁਣ ਕੇ ਲੱਗਦੇ ਆ ਨਾ ਜੀ, ਜਿੱਥੇ ਜ਼ਮੀਨ ਦਾ ਰੌਲਾ। ਜਾ ਕੇ ਅਸੀਂ ਕਚਹਿਰੀਆਂ ਜਾ ਕੇ ਕੀ ਕਰਾਂਗੇ? ਜ਼ਮੀਨ ਦਾ ਰੌਲਾ ਤਾਂ ਇੱਥੇ ਹੈ, ਕਬਜ਼ੇ ਬੁਲਡੋਜ਼ਰ ਤਾਂ ਇੱਥੇ ਆ ਰਹੇ ਨੇ, ਜੇਸੀਬੀ ਮਸ਼ੀਨਾਂ ਤਾਂ ਇੱਥੇ ਆ ਰਹੀਆਂ ਨੇ, ਅਸੀਂ ਉੱਥੇ ਕੀ ਕਰਾਂਗੇ? ਮਗਰੋਂ ਇਹ ਜ਼ਮੀਨ ਤੇ ਕਬਜ਼ਾ ਕਰ ਲੈਣਗੇ ਇਹ, ਸਾਡਾ ਉੱਥੇ ਬੈਠਣ ਦਾ ਕੀ ਫਾਇਦਾ ਹੋਊ?
ਮੰਗ ਕੀ ਕਰ ਰਹੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਵੀ ਕਿਸਾਨ ਨੂੰ ਸਹਿਮਤ ਕਰੋ, ਜ਼ਮੀਨ ਉਹਦੀ ਹੈ, ਪੈਸੇ ਤੁਹਾਡੇ ਨੇ, ਜੋ ਪੈਸੇ ਮੰਗਦਾ ਉਹ ਦਿਓ।
ਡੱਲੇਵਾਲ ਸਾਹਿਬ।
ਤੇ ਉਹਨਾਂ ਬਾਰੇ ਕੀ ਕਹਿਣਾ ਜੀ ਮੈਂ? ਉਹ ਬੈਠੇ ਨੇ ਤਾਂ ਉਹਨਾਂ ਦੀ ਮਰਜ਼ੀ ਹੈ। ਅਸੀਂ ਤਾਂ ਕਹਿੰਦੇ ਵੀ ਤੁਸੀਂ ਮਰਨ ਵਰਤ ਤੋੜੋ ਜੀ ਆ ਕੇ ਆਗੂ।
ਕੀ ਨਾਮ ਹੈ ਜੀ?
ਮੈਂ ਜਨਕ ਸਿੰਘ ਭਟਾਲ, ਮੀਤ ਪ੍ਰਧਾਨ ਪੰਜਾਬ ਬੀਕੇਯੂ ਏਕਤਾ ਉਗਰਾਹਾਂ।
ਪ੍ਰਧਾਨ ਜੀ, ਅੱਜ ਸੱਤ ਦਿਨ
ਇਹ ਹੈ ਜਿਹੜੀ ਭਾਰਤਮਾਲਾ ਰੋਡ ਹੈ, ਇਹ ਸਾਰੇ ਭਾਰਤ ਦੇ ਵਿੱਚ ਬਣ ਰਹੀ ਹੈ। ਇਹ ਤੇ ਇਕੱਲਾ ਇੱਥੇ ਨਹੀਂ, ਅੱਡ ਅੱਡ ਥਾਵਾਂ ਦੇ ਉੱਤੇ, ਮਲੇਰਕੋਟਲੇ 'ਚ ਵੀ ਹੈ, ਉਧਰ ਬਠਿੰਡੇ 'ਚ ਵੀ ਥੋੜ੍ਹੀ ਬਹੁਤੀ ਜ਼ਮੀਨ ਦਾ ਰੌਲਾ ਚੱਲਿਆ, ਪਰ ਇੱਥੇ ਰੌਲਾ ਹੋਰ ਤਰ੍ਹਾਂ ਦਾ ਹੈ, ਕਿਉਂਕਿ ਇਹਨਾਂ ਨੇ ਵੀਹ ਸੌ ਵੀਹ ਦੇ ਵਿੱਚ ਜਿਹੜਾ ਆਹ ਸਾਰੀ ਜ਼ਮੀਨ ਦਾ ਨਕਸ਼ਾ ਹੈ ਤਿਆਰ ਕੀਤਾ ਹੈ, ਪਰ ਆਹ ਚਾਰ ਵਿੱਘੇ ਧਰਤੀ ਹੈ ਜਿਹਦਾ ਨਕਸ਼ਾ ਤਿਆਰ ਨਹੀਂ ਕੀਤਾ। ਸਾਡੀ ਇੱਕੇ ਮੰਗ ਹੈ ਵੀ ਇਸ ਨੂੰ ਪਾਸ ਹੋਏ ਨੂੰ ਤਕਰੀਬਨ ਚਾਰ ਸਾਲ ਹੋ ਗਏ। ਉਦੋਂ ਜ਼ਮੀਨ ਦੀ ਕੀਮਤ ਅਠਾਰਾਂ ਉੱਨੀ ਲੱਖ ਸੀ, ਅੱਜ ਜ਼ਮੀਨ ਦੀ ਕੀਮਤ ਤਕਰੀਬਨ ਪੰਜਾਹ ਸੱਠ ਸੱਤਰ ਲੱਖ ਦੇ ਏੜ ਗੇੜ ਹੈ। ਉਹ ਅੱਜ ਵੀ ਇਹਦਾ ਉਹੀ ਪਾਉਣਾ ਚਾਹੁੰਦੇ ਹੈ ਜਿਹੜਾ ਅੱਜ ਤੋਂ ਚਾਰ ਸਾਲ ਪਹਿਲਾਂ ਪਾਇਆ ਸੀ। ਸਾਡੀ ਇੱਕੇ ਮੰਗ ਹੈ ਵੀ ਅੱਜ ਦੀਆਂ ਜਿਹੜੀਆਂ ਕੀਮਤਾਂ ਨੇ ਉਹਦੇ ਮੁਤਾਬਕ ਇਹਦੀ ਜਿਹੜੀ ਕੀਮਤ ਹੈ ਉਹ ਪਾਈ ਜਾਵੇ। ਜੇ ਉਹ ਇਹ ਨਹੀਂ ਪਾਉਂਦੇ ਤਾਂ ਅਸੀਂ ਕਹਿੰਦੇ ਹਾਂ ਵੀ ਠੀਕ ਹੈ, ਤੁਸੀਂ ਪਟਿਆਲਾ ਰੋਡ ਦੇ ਉੱਤੇ ਚਾਰ ਵਿੱਘੇ ਧਰਤੀ ਜਿੰਨੀ ਇਹ ਹੈ ਸਾਨੂੰ ਲੈ ਕੇ ਦੇ ਦਿਓ, ਤਾਂ ਕਿ ਕਿਸਾਨ ਦਰੜਿਆ ਨਾ ਜਾਵੇ। ਇਸ ਕਰਕੇ ਵਾਜਬ ਮੰਗ ਹੈ, ਜਾਇਜ਼ ਮੰਗ ਹੈ।
ਅਗਲੀ ਰਣਨੀਤੀ ਕੀ ਰਹੂਗੀ ਜੀ ਹੁਣ ਆਉਣ ਵਾਲੇ ਦਿਨਾਂ?
ਹਾਂਜੀ,
ਅਗਲੀ ਅਗਲੀ ਰਣਨੀਤੀ ਕੀ ਹੈ ਤੁਹਾਡੀ?
ਸੁਣ ਲਿਓ, ਸੁਣ ਲਿਓ। ਅਗਲੀ ਰਣਨੀਤੀ ਇਹ ਹੈ ਵੀ ਜਦੋਂ ਤੱਕ ਇਹ ਬਣਦਾ ਮਾਮਲਾ ਕਿਸਾਨ ਦੇ ਹੱਕ 'ਚ ਪਾਉਂਦੇ ਨਹੀਂ, ਉਦੋਂ ਤੱਕ ਅਸੀਂ ਲਗਾਤਾਰ ਜਾਰੀ ਰੱਖਾਂਗੇ। ਇਹ ਇਕੱਲਾ ਇਸ ਸੜਕ ਦਾ ਰੌਲਾ ਨਹੀਂ, ਇਹ ਕਈ ਬਹੁਤ ਸਾਰੇ ਪਿੰਡਾਂ ਦਾ ਰੌਲਾ ਹੈ। ਇਸ ਕਰਕੇ
ਅੱਜ ਅੱਠਵੇਂ ਦਿਨ ਚ ਧਰ ਧਰਨਾ ਹੋ ਚੁੱਕਾ ਜੀ ਭਾਰਤਮਾਲਾ ਪ੍ਰੋਜੈਕਟ ਤੇ, ਕੀ ਕਹੋਗੇ?
ਮੈਂ ਭਾਰਤੀ ਕਿਸਾਨ ਯੂਨੀਅਨ ਜ਼ਿਲ੍ਹਾ ਪ੍ਰਧਾਨ ਮਰੀ ਗੰਡੂਆ ਬੀਕੇਯੂ ਉਗਰਾਹਾਂ। ਅਸੀਂ ਭਾਰਤਮਾਲਾ ਬਾਰੇ ਕੀ ਕਹਿਣਾ ਚਾਹੁੰਦੇ ਹਾਂ ਵੀ ਜੋ ਇਹ ਭਾਰਤਮਾਲਾ ਬਣ ਗਿਆ, ਇੱਧਰ ਵੀ ਨਿਬੜ ਗਿਆ, ਤਿਆਰ ਹੋਇਆ ਪਿਆ। ਇੱਧਰ ਪਿੱਛੇ ਵੀ ਤੁਸੀਂ ਦੇਖੋ ਪਲਾਜ਼ਾ ਚਾਲੂ ਕਰਿਆ ਪਿਆ। ਆਹ ਜਿਹੜੀ ਜ਼ਮੀਨ ਹੈ, ਇਹ ਜਿਹੜੇ ਕਿਸਾਨ ਦੀ ਅਵਾਰਡ ਦੇ ਵਿੱਚ ਪਾਈ ਹੋਈ ਨਹੀਂ, ਤਿੰਨ ਸਾਲ ਹੋ ਗਏ ਰਿਕਵਾਇਰ ਕਰੀ ਨੂੰ ਵੀਹ ਦੇ ਤੇ ਇੱਕੀ ਦੇ ਵਿੱਚ ਵਿਚਾਲੇ ਵੀ ਇਹ ਖਰੀਦੀ ਹੈ। ਯਾਨੀ ਕਿ ਕਿਸਾਨ ਨੇ ਮੱਕੀ ਵੀ ਬੀਜੀ ਆ, ਹੁਣ ਸਰ੍ਹੋਂ ਵੀ ਬੀਜੀ ਹੋਈ ਹੈ। ਕਮਾਲ ਦੀ ਗੱਲ ਤਾਂ ਇਹ ਹੈ ਵੀ ਕਿੱਥੇ ਵੱਡਾ ਵੱਡਾ ਫਰਕ, ਐਡੀ ਵੱਡੀ ਕੰਪਨੀ ਤੋਂ, ਸਰਕਾਰ ਤੋਂ, ਇਹਨਾਂ ਦੇ ਜਿਹੜੇ ਵੱਡੇ ਵੱਡੇ ਇੰਜੀਨੀਅਰ ਨੇ ਆਹ ਕਿੱਲਾ ਵਾਹਣ ਦਾ ਵਿਚਾਲੇ ਛੱਡ ਕੇ, ਤੇ ਜਦੋਂ ਕਿਸਾਨ ਨੇ ਖੇਤੀ ਵੀ ਕਰੀ ਜਾਂਦਾ ਤੇ ਉਧਰੋਂ ਪਲਾਜ਼ਾ ਤਿਆਰ ਹੋ ਗਿਆ, ਤੇ ਹੁਣ ਵਿਚਾਲੇ ਇਹ ਜਿਹੜਾ ਕਿਸਾਨ ਦਾ ਕਿੱਲਾ ਪਿਆ, ਇਹਦੀ ਅੱਜ ਦੁੱਗਣੀ ਤੋਂ ਕੀਮਤ ਵੀ ਜ਼ਿਆਦਾ ਹੋ ਗਈ। ਜਿਹੜੀ ਪਿਛਲੀ ਕੀਮਤ ਉਹਨਾਂ ਨੇ ਚੱਕ ਕੇ ਹੁਣ ਭੜਕਾਤੀ, ਇਹਦੇ ਖਾਤੇ 'ਚ ਪਾਤੀ। ਕਮਾਲ ਤਾਂ ਇਹ ਹੈ ਵੀ ਐਡੀ ਵੱਡੀ ਠੱਗੀ, ਉਦੋਂ ਵਾਲੀ ਜ਼ਮੀਨ ਜਿਹੜੀ ਰਿਕਵਾਇਰ ਹੋਈ ਹੋਈ ਆ, ਉਹਨਾਂ ਨੇ ਦੁੱਗਣੀ ਜ਼ਮੀਨ ਬਣਾ ਲਈ ਜਾਂ ਦੁੱਗਣਾ ਰਕਮ ਦਾ ਵਿਆਜ ਬਣ ਗਿਆ। ਇਸ ਕਰਕੇ ਹੁਣ ਉਹ ਉਹੀ ਕੀਮਤ ਪਾ ਕੇ ਤੇ ਐਂ ਕਬਜ਼ਾ ਕਰਨਾ ਚਾਹੁੰਦੇ ਨੇ ਡਾਂਗ ਨਾਲ। ਤੇ ਜਦੋਂ ਸਾਨੂੰ ਪਤਾ ਲੱਗਿਆ, ਹੁਣ ਇਹਦਾ ਕਿਸਾਨ ਨੂੰ ਪਤਾ ਲੱਗਿਆ ਵੀ ਮੇਰੇ ਨਾਲ ਆਹ ਚਾਰ ਸੌ ਵੀਹ ਹੋ ਗਈ, ਤਾਂ ਇਹ ਮੋਰਚਾ ਖੋਲ੍ਹਿਆ ਸੀ ਇੱਥੇ, ਕਿਉਂਕਿ ਆ ਸਾਡੀ ਜਾਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਕੱਲੇ ਡਰਾਫਟ ਦੀ ਲੜਾਈ ਨੂੰ ਲੈ ਕੇ ਉਦੋਂ ਲੜ ਰਹੀ ਸੀ, ਐਮਐਸਪੀ ਤੇ ਲੜ ਰਹੀ ਲੜਨਾ ਸੀ। ਦੋ ਫਾਰਮਾਂ ਬਾਰਡਰਾਂ ਤੇ ਬੈਠੀਆਂ ਨੇ, ਏਕਤਾ ਜੁੱਟ ਦੀ ਗੱਲ ਚੱਲ ਰਹੀ ਹੈ ਪੂਰੇ ਜੋਰਾਂ ਸ਼ੋਰਾਂ ਨਾਲ, ਪਰ ਇੱਧਰ ਜ਼ਮੀਨਾਂ ਤੇ ਹਮਲਾ ਜਿਉਂਦ ਪਿੰਡ ਦੇ ਵਿੱਚ ਆ ਵੱਡਾ ਆ ਕਰਿਆ ਭਗਵੰਤ ਮਾਨ ਦੀ ਸਰਕਾਰ ਨੇ ਤੇ ਕੇਂਦਰ ਦੀ ਸਰਕਾਰ ਨੇ, ਜਿਹੜੀ ਖਾਸ ਕਰਕੇ ਸਾਰੇ ਭਾਰਤ ਦੇ ਵਿੱਚ ਕੀ ਸਾਰੇ ਪੰਜਾਬ ਦੇ ਵਿੱਚ ਜ਼ਮੀਨ ਜਦੋਂ ਕੋਈ ਮੂਵਮੈਂਟ ਉੱਠੀ ਸੀ, ਸਰਦਾਰਾਂ ਨਾਲ ਜੰਗ ਲੱਗਦੀ, ਲੜਾਈ ਲੱਗੀ ਸੀ, ਉਹ ਬਜ਼ਾਰਿਆਂ ਨੂੰ ਜ਼ਮੀਨ ਛੱਡੀ ਸੀ, ਉਹ ਬਜ਼ਾਰਿਆਂ ਨੇ ਜ਼ਮੀਨ ਖੇਤੀ ਕਰਦੇ ਨੇ, ਤੇ ਹੁਣ ਜ਼ਮੀਨ ਉਹਨਾਂ ਤੋਂ ਖੋਹਣੀ ਸ਼ੁਰੂ ਕਰਤੀ ਆਨਲਾਈਨ ਜਿਹੜੀ ਜ਼ਮੀਨ ਖੋਹੀ। ਉਧਰ ਲੜਾਈ ਸਾਡੀ ਸ਼ੁਰੂ ਹੋ ਰਹੀ ਹੈ ਬਠਿੰਡੇ ਦੇ ਵਿੱਚ, ਤੇ ਇੱਧਰ ਇੱਥੇ ਮੋਰਚਾ ਲੱਗ ਗਿਆ। ਇਸ ਕਰਕੇ ਸਰਕਾਰ ਐਸਡੀਐਮ ਨੇ ਮੀਟਿੰਗ ਸੱਦੀ ਤੇ ਮੀਟਿੰਗ ਦੇ ਵਿੱਚੋਂ ਕਹਿੰਦੇ ਜੀ ਤੁਹਾਡਾ ਪੇਮੈਂਟ ਪਾਤੀ, ਪੁਰਾਣਾ ਰੇਟ ਪਾਤਾ ਤੁਹਾਨੂੰ। ਗੱਲ ਟੁੱਟ ਗਈ ਮੀਟਿੰਗ, ਸਾਡੇ ਆਗੂ ਤੋੜਿਆ ਵੀ ਕੋਈ ਪੁਰਾਣੇ ਪੁਰਾਣੇ ਦੀ ਗੱਲ ਨਹੀਂ, ਜਿਹੜਾ ਹੁਣ ਰੇਟ ਹੈ ਚਾਹੇ ਉਹਦੇ ਬਦਲੇ ਰੋਡ ਦੇ ਉੱਤੇ ਵਾਹਣ ਦਵਾ ਦਿਓ। ਇਹ ਮੇਨ ਰੋਡ ਦੇ ਵਿੱਚ ਆ ਗਈ, ਇਹਦੀ ਕਰੋੜਾਂ ਦੀ ਕੀਮਤ ਬਣ ਚੁੱਕੀ ਹੈ, ਜਾਂ ਉਹ ਕੀਮਤ ਦਰ ਦਿਓ, ਨਹੀਂ ਸਾਡਾ ਮੋਰਚਾ ਚੱਲੂਗਾ, ਨਹੀਂ ਅਸੀਂ ਰੋਡ ਨੂੰ ਚੱਲਣ ਦੇ ਹੈਗੇ।
ਔਰ ਗੱਲ ਕਰੀਏ ਪੇਮੈਂਟ ਪਾ ਦਿੱਤੀ ਗਈ ਹੈ ਕਿਸਾਨ ਦੇ ਖਾਤੇ ਦੇ ਵਿੱਚ, ਪਰ ਉਹ ਕਹਿੰਦੇ ਵੀ ਅਗਰ ਨਹੀਂ ਦਿੰਦੇ ਤਾਂ ਫਿਰ ਕੀ ਰਣਨੀਤੀ ਰਹੇਗੀ?
ਦੇਖੋ, ਇੱਥੇ ਕਾਫੀਆਂ ਦਿੱਕਤਾਂ ਨੇ, ਕੁਛ ਤਾਂ ਉੱਥੇ ਵੀ ਕਈ ਵਿਸਵੇ ਥਾਂ ਰਹਿੰਦੀ, ਉਹਦੀ ਨਹੀਂ ਪੇਮੈਂਟ ਪਾਈ ਤੀ, ਉਹਦੀ ਵੀ ਹੁਣ ਪਾਈ ਹੈ। ਦੂਜੇ ਸਿਰੇ ਆਹ ਜਿਹੜੇ ਛੇ ਸੱਤ ਘਰਾਂ ਦੀ ਜ਼ਮੀਨ ਹੈ, ਇਹਨਾਂ ਦਾ ਰਸਤਾ ਇਹਦੇ ਵਿੱਚ ਆ ਗਿਆ, ਇਹ ਰਸਤਾ ਨਹੀਂ ਦਿੱਤਾ ਉਹਨਾਂ ਨੂੰ ਹਜੇ। ਇਹਨਾਂ ਨੇ ਕੰਪਨੀ ਨੇ ਪਹਿਲਾਂ ਇਹ ਰਸਤਾ ਵੀ ਲੈਣਾ ਸੀ ਤੇ ਪੇਮੈਂਟ ਹੁਣ ਵਾਲਾ ਰੇਟ ਜਿਹੜਾ ਚੱਲਦਾ ਜ਼ਮੀਨ ਦਾ ਉਹ ਪਵਾਉਣਾ, ਓਨਾ ਚਿਰ ਸਾਡਾ ਮੋਰਚਾ ਜਾਰੀ ਰਹੂਗਾ, ਹੱਥ ਨਹੀਂ ਲਾਉਣ ਦੇ ਜ਼ਮੀਨ ਦੇ ਵਿੱਚ ਅਸੀਂ। ਜੋ ਮਰਜ਼ੀ ਸਰਕਾਰ ਕਰੇ, ਡਾਂਗਾਂ ਮਾਰੇ ਸਾਡੇ ਤੇ, ਜੇਲ੍ਹਾਂ 'ਚ ਭੇਜ ਦੇ, ਜੋ ਮਰਜ਼ੀ ਕਰੇ, ਅਸੀਂ ਲੜਨ ਵਾਸਤੇ ਤਿਆਰ ਹਾਂ। ਅਸੀਂ ਜ਼ਮੀਨਾਂ।
ਤਾਂ ਤੁਸੀਂ ਸੁਣਿਆ, ਜਗਜੀਤ ਸਿੰਘ ਡੱਲੇਵਾਲ ਦੇ ਵੱਲੋਂ ਕਹਿ ਦਿੱਤਾ ਗਿਆ, ਜੇਕਰ ਅੱਜ ਕਹਿੰਦੇ ਸਾਥ ਨਾ ਦਿੱਤਾ ਤਾਂ ਤੁਸੀਂ ਇਹ ਸਮਝ ਲਿਓ ਫਿਰ ਤੁਹਾਡੀਆਂ ਦੁਕਾਨਾਂ, ਤੁਹਾਡੇ ਬਾਜ਼ਾਰ, ਤੁਹਾਡੀਆਂ ਜ਼ਮੀਨਾਂ ਤੁਹਾਡੇ ਕੋਲ ਨਹੀਂ ਰਹਿਣਗੀਆਂ।
ਜੇਕਰ ਅੱਜ ਤੁਸੀਂ ਜਾਗ ਜਾਂਦੇ ਹੋ ਤਾਂ ਤੁਸੀਂ ਆਪਣੀਆਂ ਜ਼ਮੀਨਾਂ ਬਚਾ ਲਓਗੇ। ਜੇ ਜ਼ਮੀਨਾਂ ਬਚੀਆਂ, ਬਾਜ਼ਾਰ ਬਚ ਗਏ, ਤਾਂ ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਵੀ ਬਚਾ ਲਓਗੇ, ਕਿਉਂਕਿ ਜੇ ਫਸਲਾਂ ਨਾ ਰਹੀਆਂ ਤਾਂ ਨਸਲਾਂ ਪੰਜਾਬ ਦੇ ਵਿੱਚੋਂ ਫਿਰ ਵਿਦੇਸ਼ਾਂ ਨੂੰ ਹੀ ਜਾਣਗੀਆਂ। ਆਉਣ ਵਾਲੀ ਜਿਹੜੀ ਪੀੜ੍ਹੀ ਆ ਫਿਰ ਉਹ ਪੰਜਾਬ ਦੇ ਵਿੱਚ ਨਹੀਂ ਰਹੇਗੀ, ਕਿਉਂਕਿ ਜਿਹੜੇ ਕਿੱਤੇ ਦੇ ਨਾਲ ਕਿਸਾਨ ਅੱਜ ਜੁੜਿਆ ਹੋਇਆ, ਉਸ ਦਾ ਪੁੱਤ ਵੀ ਉਸ ਕਿੱਤੇ ਦੇ ਨਾਲ ਜੇਕਰ ਜੁੜਦਾ ਤਾਂ ਮੁਨਾਫਾ ਜ਼ਰੂਰ ਹੁੰਦਾ। ਜੇਕਰ ਦਸ ਬਾਰਾਂ ਪੜ੍ਹ ਕੇ ਬਾਰਾਂ ਪੜ੍ਹ ਕੇ ਆਈਲੈਟਸ ਕਰਕੇ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਤਾਂ ਵਿਦੇਸ਼ਾਂ ਦੇ ਵਿੱਚ ਅੱਜ ਕੱਲ੍ਹ ਜੋ ਹਾਲਾਤ ਨੇ ਉਹ ਹਰ ਕੋਈ ਭਲੀ ਭਾਂਤ ਜਾਣਦਾ। ਇਸ ਕਰਕੇ ਕਿਸਾਨਾਂ ਨੂੰ ਜਿਹੜਾ ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਆ, ਆਵਾਮ ਲੋਕਾਂ ਨੂੰ ਇਹ ਗੱਲ ਕਹੀ ਜਾ ਰਹੀ ਆ, ਦੁਕਾਨਦਾਰਾਂ ਨੂੰ ਕਹੀ ਜਾ ਰਹੀ ਆ ਕਿ ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ, ਇਹ ਲੜਾਈ ਹਰ ਕਿਸੇ ਦੀ ਆ। ਇਹ ਜਿਹੜੇ ਬਾਜ਼ਾਰ ਨੇ ਤਾਂ ਹੀ ਉਹ ਬਚਣਗੇ, ਇਹ ਦੁਕਾਨਾਂ ਤਾਂ ਹੀ ਉਹ ਬਚਣਗੀਆਂ। ਵੱਡੇ ਵੱਡੇ ਮਾਲ ਜਿਹੜੇ ਬਣ ਰਹੇ ਨੇ ਉਹ ਦੁਕਾਨਦਾਰਾਂ ਦੇ ਲਈ ਖਤਰੇ ਦੀ ਘੰਟੀ ਬਣ ਰਹੇ ਨੇ, ਕਿਉਂਕਿ ਫਿਰ ਹਰ ਕੋਈ ਜਾਂਦਾ ਮੌਲਾਂ ਦੇ ਵਿੱਚ, ਹਰ ਕੋਈ ਦੁਕਾਨ ਦੇ ਵਿੱਚ ਨਹੀਂ ਆਉਂਦਾ, ਮੌਲਾਂ ਦੇ ਵਿੱਚੋਂ ਸਮਾਨ ਖਰੀਦਦੇ ਨੇ। ਤਾਂ ਦੁਕਾਨਦਾਰਾਂ ਨੂੰ ਵੀ ਸੋਚਣਾ ਚਾਹੀਦਾ, ਜ਼ਮੀਨਾਂ ਬਚਾ ਲਓ, ਦੁਕਾਨਾਂ ਬਚ ਜਾਣਗੀਆਂ, ਬਾਜ਼ਾਰ ਬਚ ਜਾਣਗੇ। ਤਾਂ ਆਖਰ ਕਦੋਂ ਤੱਕ ਇਹ ਪੱਕੇ ਮੋਰਚੇ ਇਸੇ